ਲੈ ਵੀ ਮਿੱਤਰੋ, ਕੱਟਿਆਂ ਖਰੀਦਣ ਦੇ ਸ਼ੌਕੀਨਾਂ ਵਾਸਤੇ ਇੱਕ ਆਮ ਘਰ ਦੇ ਵਿੱਚੋਂ ਫੇਰ ਆਪਾਂ ਮੰਡੀ ਦੇ ਦਰਸ਼ਨ ਕਰਾਉਣੇ ਆ। ਵੈਸੇ ਤਾਂ ਤੁਸੀਂ ਮੰਡੀ ਪਸ਼ੂ ਜਿਹੜੀ ਲੱਗਦੀ ਹੈਗੀ ਨਾ ਵੱਡੇ ਵੱਡੇ ਸ਼ਹਿਰਾਂ ਜਿਹੜੇ ਤੁਹਾਨੂੰ ਸਾਰਿਆਂ ਪਤਾ, ਧਨੌਲਾ, ਰਾਮਪੁਰਾ, ਖੰਨਾ, ਡੱਬਵਾਲੀ, ਸਾਰਾ ਮੰਡੀਆਂ ਦੇ ਦੇਖਦੇ ਹੋ ਨਾ। ਪਰ ਆਹ ਵੀਰ ਦੇ ਘਰੇ ਹਮੇਸ਼ਾ ਹੀ ਮੰਡੀ ਵਾਲਾ ਮਾਹੌਲ ਹੁੰਦਾ ਨਾ। ਮਾਹੌਲ ਇਸ ਤਰ੍ਹਾਂ ਕਿਉਂਕਿ ਮੈਨੂੰ ਨਹੀਂ ਲੱਗਦਾ ਵੀ ਕਦੇ 10 11 ਤੋਂ ਘੱਟ ਕੱਟੀਆਂ ਹੁੰਦੀਆਂ ਇਹ ਬਾਈ ਕੋਲੇ ਨਾ। 13, 15, 18, 11, 10 ਇੰਨੀਆਂ ਕੱਟੀਆਂ ਤੁਹਾਨੂੰ ਦਿਖਾਉਣੇ ਕਿ ਤੁਹਾਨੂੰ ਵੀਡੀਓ ਦੇ ਜਾਂ ਘਰ ਦੀ ਨਿਗਾਹ ਮਾਰ ਕੇ ਤੁਹਾਨੂੰ ਜੱਜਮੈਂਟ ਆਈ ਗਈ ਵੀ ਕਿਹੜੇ ਭਰਾ ਦੇ ਘਰੋਂ ਕੱਟੀਆਂ ਬਣਾ ਰਿਹਾ। ਰਾਈ ਵਾਲੇ ਤਾਰੀ ਵੀਰ ਦੇ ਘਰੋਂ 11 ਕੱਟੀਆਂ ਤੁਹਾਨੂੰ ਦਿਖਾਉਣ ਲੱਗਿਆ ਤੇ ਸਾਰਿਆਂ ਦਾ ਸਾਰਾ ਕੱਟੀਆਂ ਤੁਹਾਨੂੰ ਦਿਖਾਵਾਂਗੇ ਮੁਰ੍ਹਾ ਨਸਲ ਦੀਆਂ। ਤੇ ਲਗਭਗ ਸਾਰਿਆਂ ਕੱਟੀਆਂ ਥਣ ਤੁਹਾਨੂੰ ਚਾਰ ਮਿਲਣਗੇ, ਵੱਖਰੀ ਫੋਟੋ ਕੋਈ ਨਹੀਂ ਮਿਲਣਗੀ, ਜੇ ਹੋਈ ਤਾਂ ਤੁਹਾਨੂੰ ਦੱਸ ਕੇ ਦੇ ਦਾਂਗੇ ਨਾ। ਤੇ 11 ਚੋਂ 8-9 ਕੱਟੀਆਂ ਖੀਰੀਆਂ ਹੋਣੀਆਂ, ਇੱਕ ਅੱਧੀ ਕੱਟੀ ਭਲਾ ਦੋ ਦੰਦ ਹੋਵੇ, ਜਿਹੜੀ ਹੋਊ ਤੁਹਾਨੂੰ ਦੱਸ ਕੇ ਦੇਵਾਂਗੇ। ਤੇ ਖਰੀਦਣ ਵਾਲਾ ਭਰਾ ਕਿਸੇ ਵੀ ਢੰਗ ਤੋਂ ਕਿਸੇ ਵੀ ਕੱਟੀ ਦੀ ਬੇਝਿਜਕ ਕਿਉਂਕਿ ਤਸੱਲੀ ਕਰ ਸਕਦਾ, ਕਿਉਂਕਿ ਤੁਸੀਂ ਪੈਸੇ ਲਾਉਣੇ ਹੈਗੇ ਤੇ ਬਾਈ ਨੇ ਪਾਟਾ ਨੋਟ ਨਹੀਂ ਲੈਣਾ ਹੈਗਾ ਨਾ। ਤੇ ਪਸ਼ੂ ਤਸੱਲੀ ਤੁਸੀਂ ਕਰਨੀ ਆ। ਤੇ ਬਾਕੀ ਨਾਲ ਦੀ ਨਾਲ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੇ ਬਾਕੀ ਕਰਦੇ ਆ ਬਾਈ ਨਾਲ ਆਪਾਂ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਲੱਖੇ, ਕੀ ਹਾਲ ਚਾਲ ਆ?
ਠੀਕ ਠਾਕ, ਤੁਸੀਂ ਸੁਣਾਓ ਜੀ, ਠੀਕ ਹੋ ਜੀ?
ਕਿਰਪਾ ਬਾਬੇ ਨਾਨਕ ਦੀ ਮਿਹਰ ਬਾਈ
ਤੇ ਅੱਜ ਆਪਣੇ ਕੋਲੇ 22 ਤਰੀਕ 9ਵਾਂ ਮਹੀਨਾ 2025 ਨੂੰ 11 ਕੱਟੀਆਂ।
ਜੀ। 11 ਕੱਟੀਆਂ ਵੀਰੇ, 11 ਦੀਆਂ 11 ਕੱਟੀਆਂ ਜਿਹੜੀਆਂ ਆਪਣੇ ਕੋਲੇ ਉਹ ਮੋਹਰਾ ਨਸਲ ਦੀਆਂ।
ਠੀਕ ਹੈ, ਹਾਂਜੀ
ਕੋਈ ਨੀਲੀ ਰਾਵੀ ਵਾਲਾ ਜਾਂ ਬੂਰੀ ਵਾਲਾ, ਕੋਈ ਤੋਕੜ ਮਹਿ ਵਾਲਾ ਕੋਈ ਫੋਨ ਨਾ ਲਾਵੇ ਆਪਾਂ ਨੂੰ, ਠੀਕ ਹੈ।
ਠੀਕ ਹੈ ਜੀ।
ਤੇ ਜਿੰਨੀਆਂ ਵੀ ਕੱਟੀਆਂ ਆਪਣੇ ਕੋਲੇ ਮੋਹਰਾ ਨਸਲ ਦੀਆਂ, 11 ਕੱਟੀਆਂ ਦੇ ਵਿੱਚੋਂ ਲੱਖੇ 2 ਕੱਟੀਆਂ ਜਿਹੜੀਆਂ ਦੋ ਦੰਦ ਆ ਤੇ ਬਾਕੀ ਸਾਰੀਆਂ ਕੱਟੀਆਂ ਜਿਹੜੀਆਂ ਖੀਰੀਆਂ।
ਹਾਂਜੀ,
ਤੇ
ਦੋ ਦਾ ਮਤਲਬ ਮਿੱਤਰੋ ਵੀ 2 ਸਾਲ ਤੋਂ 2.25 ਸਾਲ 2.5 ਸਾਲ ਤੱਕ ਉਮਰ ਹੋਊਗੀ ਨਾ।
ਹਾਂ, ਕਿਉਂਕਿ ਜਿੰਨੀ ਕੁ ਆਪਾਂ ਨੂੰ ਨੌਲੇਜ ਆ ਲੱਖੇ, 2.25 ਸਾਲ ਦੀ ਕੱਟੀ ਦੰਦ ਸਿੱਟਦੀ ਹੈ ਤੇ 2.5 ਸਾਲ ਦੀ ਬਰਾਬਰ ਕਰਦੀ ਹੈ ਨਾ।
ਛੱਡ ਦੀ ਬਿਲਕੁਲ ਬਰਾਬਰ ਕਰ ਦਈਏ,
ਇਹ ਚ ਦੋ ਕੱਟੀਆਂ ਜਿਹੜੀਆਂ ਦੋ ਦੰਦ ਆ, ਬਾਕੀ ਸਾਰਾ ਮਾਲ ਆ ਜਿਹੜਾ ਵੀਰੇ ਉਹ 2 ਸਾਲ ਤੋਂ ਘੱਟ ਵਾਲਾ, ਕੋਈ 2 ਸਾਲ ਦੀਆਂ, ਕੋਈ 2 ਸਾਲ ਤੋਂ।
2 ਸਾਲ ਤੋਂ ਘੱਟ ਲਾ ਗਿਆ। ਹਾਂ ਹਾਂ, ਤੇ ਐਡਰੈਸ ਬੋਲ ਦਈਏ ਆਪਾਂ ਜੀ।
ਨਾਂ ਆਪਣਾ ਤਾਰੀ ਆ ਵੀਰੇ, ਪਿੰਡ ਰਾਈ ਆ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਵੀਰੇ ਆਪਾਂ।
ਠੀਕ ਹੈ ਜੀ, ਤੇ ਸੰਪਰਕ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਆਪਣਾ 98552 87584 ਵੀਰੇ।
ਠੀਕ ਆ। ਸੋ ਵੀਰੋ ਤੁਹਾਨੂੰ ਪਤਾ ਹੈ 11 ਕੱਟੀਆਂ, 12 13 14 15 ਮਿੰਟ ਵੀਡੀਓ ਤੇ ਲੱਗ ਸਕਦੇ।
ਜੀ
ਸੋ ਪਹਿਲਾਂ ਵੀਡੀਓ ਪੂਰੀ ਸ਼ੌਂਕ ਨਾਲ ਗੌਰ ਨਾਲ ਦੇਖ ਕੇ ਫੇਰ ਸੰਪਰਕ ਕਰਿਓ।
ਜੀ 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 ਜੀ।
ਪਹਿਲੇ ਨੰਬਰ ਤੇ ਕੱਟੀ ਆ ਗਈ ਬਾਈ ਤਾਰੀ, ਕਿੰਨੀ ਦੋ ਦੰਦ ਚ ਆ ਗਈ ਨਾ ਤਾਂ ਫਿਰ ਉਹੀ?
ਨਾ ਵੀਰੇ, ਇਹ ਪਿਓਰ ਖੀਰੀ ਵੀਰੇ, ਖੀਰੀ ਆ ਵੀਰੇ ਇਹ ਕੱਟੀ।
ਅੱਛਾ, ਇਹ ਕੱਟੀ ਖੀਰੀ ਆ। ਠੀਕ ਆ, ਪਹਿਲੇ ਨੰਬਰ ਵਾਲੀ ਕੱਟੀ ਮਿੱਤਰੋ ਹੈਗੀ ਖੀਰੀ।
ਹਾਂ ਖੀਰੀ ਆ। ਤੇ ਸਿੰਗ ਦੇਖ, ਜਿਵੇਂ ਤੂੰ ਕਹਿੰਦਾ ਉਹਨਾਂ ਰਿੰਗ ਸਿੰਗ, ਕੱਦ ਕਾਠ ਕੱਟੀ ਦਾ, ਬੇਲ ਬੂਲ ਬੜੀ ਸੋਹਣੀ ਆ ਲੱਖੇ।
ਹਾਂ, ਕੱਦ ਕਾਠ ਵਾਲੇ ਪੱਖ ਤੋਂ ਤੇ ਮੰਨ ਕੇ ਚਲੋ ਵੀ 1 ਇੰਚ ਪੂਛ ਚਿੱਟੀ, 1.5 ਇੰਚ ਮਸਾਂ ਹੋਣੀ ਹੈਗੀ, ਸਾਰੀ ਸ਼ਾਹ ਕਾਲੂ ਹੀ ਆ ਗਈ ਨਾ।
ਜੀ ਵੀਰੇ, ਜੀ ਵੀਰੇ, ਜੀ ਜੀ ਵੀਰੇ। ਹੁਣ ਤੂੰ ਇੱਥੋਂ ਕੱਟੀ ਦੀ ਆਪਾਂ ਹਾਈਟ ਦਿਖਾਵਾਂਗੇ ਖੜਾ ਕੇ ਹਨਾ।
ਹਾਂ ਤੇ ਹਾਂ
ਇਹ ਇੱਥੋਂ ਦੇਖ ਲਓ ਭਰਾ, ਅੰਦਾਜ਼ਾ ਲਾ ਹੀ ਸਕਦੇ ਆ, ਮੇਰੀ ਜਿਹੜਾ ਕੱਦ ਆ ਉਹ ਮੇਰਾ 6 ਫੁੱਟ ਦਾ ਕੱਦ ਆ ਹਨਾ। ਤੇ ਇੱਥੋਂ ਕੱਦ ਕਾਠ, ਬੇਲ ਲੰਬਾਈ ਚੈੱਕ ਕਰ ਸਕਦੇ ਆ ਭਰਾ।
ਬਾਕੀ ਸਹੀ ਗੱਲ, ਕੱਦ ਕਾਠ ਵਾਲੇ ਪੱਖ ਤੋਂ, ਵਜਨ ਵਾਲੇ ਪੱਖ ਤੋਂ ਝੋਟੀ ਕਾਫੀ ਚੰਗੀ ਆ ਗਈ ਮਿੱਤਰੋ।
ਜੀ ਜੀ। ਟੀਕੇ ਦੇ ਵੀਰੇ ਬਿਲਕੁਲ ਕੱਟੀ ਕਾਬਲ ਹੀ ਆ ਹਨਾ।
ਤੇ ਸ਼ੱਕੀ ਹਾਂ, ਤੇ ਬਾਕੀ ਸਿੰਗਾਂ ਸੁੰਗਾਂ ਤੁਹਾਨੂੰ ਪਤਾ ਵੀ ਬਾਈ ਮਾੜੀ ਲੈਂਦਾ ਨਹੀਂ ਕਦੇ ਨਾ।
ਹਾਂਜੀ ਜੀ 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 ਜੀ।
ਹਾਂ
ਆਪਦੇ ਬੰਨੂ ਤਾਂ ਲੱਖੇ ਪੂਰੀ ਕੋਸ਼ਿਸ਼ ਕਰੀਦੀ ਹੈ ਵੀ ਗਾਹਕ ਦੇ ਜਾਣਸਾਰ ਪਸੰਦ ਹੋਵੇ ਹਨਾ। ਇੱਕ ਭਰਾ ਨੇ ਆਪਾਂ ਨੂੰ ਕਮੈਂਟ ਵੀ ਕਰਿਆ ਸੀਗਾ, ਜਿਹੜੀਆਂ ਆਪਾਂ ਪਿੱਛੇ ਵੀਡੀਓ ਪਾਈ ਸੀਗੀ ਬੂਰੀਆਂ ਕੱਟੀਆਂ ਵਾਲੀ ਨਾਲ, ਉਹ ਕਹਿੰਦਾ ਕਵਾੜ ਆ।
ਬਿਲਕੁਲ ਬਿਲਕੁਲ ਨਾ। ਹਾਂ
ਮੈਂ ਕਿਹਾ ਬਾਈ ਤੇਰੇ ਘਰੇ ਹਾਥੀ ਹੈ।
ਅੱਛਾ, ਬੂਰੀਆਂ ਕੱਟਣਾ ਵੀ ਕਬਾੜ ਹੈ।
ਹਾਂ, ਉਹ ਕਹਿੰਦਾ ਬੂਰ ਸਾਰੀਆਂ ਕੱਟੀਆਂ ਕਹਿੰਦਾ ਕਬਾੜ ਆ। ਮੈਂ ਕਿਹਾ ਕੋਈ ਗੱਲ ਨਹੀਂ ਬਾਈ, ਤੇਰਾ ਧੰਨਵਾਦ। ਉਹ ਭਰਾ ਨੂੰ ਆਪਾਂ ਸਪੈਸ਼ਲ ਕਵਾਂਗੇ ਬਾਈ ਜੇ ਤੇਰੇ ਘਰੇ ਹੋਈਆਂ ਨਾ ਤਾਂ ਸਾਨੂੰ ਵੀਡੀਓ ਲਾਜ਼ਮੀ ਪਾ ਦੀ, ਹੋ ਸਕਦਾ ਵੀ ਤੇਰੇ ਘਰੇ ਬੱਕਰੀ ਵੀ ਨਾ ਰੱਖੀ ਹੋਵੇ। ਸਮਝੇ ਕਿ ਨਹੀਂ
ਸਹੀ ਗੱਲ ਆ ਬਈ ਯਾਰ, ਕਿਉਂ ਹਨਾ, ਚਾਹੇ ਜਿਹੜਾ ਰੱਬ ਨੇ ਜੀ ਪੈਦਾ ਕਰਤਾ, ਇੰਨਾ ਬੰਦਾ ਮਿਹਨਤ ਨਾਲ ਲੈ ਕੇ ਆਉਂਦਾ, ਕਬਾੜ ਥੋੜੀ ਹੋਈ ਯਾਰ ਹਨਾ।
ਬਾਈ ਯਾਰ, ਲੋਕਾਂ ਦਾ ਯਾਰ ਬਾਈ ਸਾਰਾ ਹੀ ਪਿਆ।
ਪਤਾ ਨਹੀਂ ਕਿਹੋ ਜਿਹੀ ਬੁੱਧੀ ਹੋ ਗਈ ਭਰਾਵਾਂ ਦੀ, ਕੀ ਹੋ ਗਿਆ ਇਹਨਾਂ ਨੂੰ।
ਬਹੁਤ ਭਰਾ ਬਹੁਤ ਚੰਗੇ ਆ ਜਿਹੜੇ ਆਪਾਂ ਨੂੰ ਕਮੈਂਟ ਕਰਦੇ ਆ, ਇੱਕ ਦੋ ਕੀ ਆ ਜਿਹੜੇ ਉਹ ਕਰਦੇ ਆ।
ਹਾਂ,
ਆ ਗਈ ਲੱਖੇ ਆਪਣੇ ਕੋਲੇ 2 ਨੰਬਰ ਕੱਟੀ ਤੇ ਦੋ ਹੀ ਦੰਦ ਆ ਵੀਰੇ ਇਹ ਕੱਟੀ।
ਅੱਛਾ, ਇਹ ਕੱਟੀ ਦੋ ਆਉਂਦਾ, 2 ਨੰਬਰ ਕੱਟੀ।
ਹਾਂ, ਦੋ ਦੰਦ ਕੱਟੀ ਆ ਤੇ 2-2.5 ਸਾਲਾਂ ਦੀ ਇਹਦੀ ਉਮਰ ਆ ਕੱਟੀ ਦੀ, ਹਨਾ।
ਠੀਕ ਹੈ। ਤੇ ਕੱਦ ਵਾਲੇ ਪੱਖ ਤੋਂ ਮਤਲਬ ਪਹਿਲੀ ਕੱਟੀ ਦੇ ਬਰਾਬਰ ਹੀ ਆ ਗਈ, ਬੇਲ ਵੀ ਉਨੀ ਹੋਊ ਤੇ ਵਜਨ ਵੀ ਉਨਾ ਕੀ ਹੋਊਗਾ।
ਜੀ ਵੀਰੇ,
ਤੇ ਥਣ ਸਾਰਿਆਂ ਚਾਚਾ ਦੀ ਤਾਰੀ ਬਾਈ।
ਜੀ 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 ਵੀਰੇ, ਵੱਖਰੀ ਫੋਟ ਛਾਂਗ ਕਿਸੇ ਦੇ ਵੀ ਹੈ ਨਹੀਂ ਲੱਖੇ, ਉਹ ਚੀਜ਼ ਦੀ ਆਪਣੀ ਗਾਰੰਟੀ ਹੋਊਗੀ ਵੀਰੇ।
ਠੀਕ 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 ਹੈ,
ਦੰਦਾਂ ਦੀ ਵੀ ਜਿਹੜੀ ਕਹਿਤੀ ਉਹੀ ਦੋਂਦੀ ਹੋਊਗੀ ਤੇ ਬਾਕੀ ਸਾਰੀਆਂ ਖੀਰੀਆਂ ਤਾਂ ਖੀਰੀਆਂ ਹੀ ਹੋਣਗੀਆਂ ਵੀਰੇ, ਠੀਕ ਹੈ ਨਾ।
ਬਿਲਕੁਲ ਬਿਲਕੁਲ ਹਨਾ।
ਹਾਂਜੀ
ਠੀਕ ਹੈ, ਇਹ ਕੱਟੀ ਹੈਗੀ ਮਿੱਤਰੋ ਦੋ ਦੰਦ, 2 ਨੰਬਰ ਤੇ ਦਿਖਾਤੀ ਤੁਹਾਨੂੰ।
ਹਾਂਜੀ ਜੀ,
ਤੇ ਬਾਕੀ ਤੁਹਾਨੂੰ ਥਣਾਂ 'ਚ ਤੁਹਾਨੂੰ ਨਿਗਾਹ ਇਸ ਕਰਕੇ ਮਰਵਾ ਦੇਣਾ ਤਾਂ ਕਿ ਤੁਹਾਨੂੰ ਇਹ ਲੱਗਦਾ ਵੀ ਥਣ ਕਿੰਨੇ ਗੈਪ ਤੇ ਆ, ਕਿੰਨੇ ਨੇੜੇ।
ਗੈਪ ਤੇ ਆ ਜੀ ਵੀਰੇ ਜੀ,
ਹਾਂ, ਹਾਲਾਂਕਿ ਥਣ ਚਾਰ ਹੀ ਹੋਣਗੇ, ਪਰ ਤੁਹਾਨੂੰ ਮੁੜ ਕੇ ਤੁਸੀਂ ਕੱਲੀ ਕੱਲੀ ਦੀ ਵੀਡੀਓ ਮੰਗੋਗੇ, ਫਿਰ ਬਾਈ ਨੂੰ ਵੀ ਭੇਜਣੀ ਵੀਡੀਓ ਔਖੀ ਹੈ।
ਔਖੀ ਹੋ ਜਾਂਦੀ ਹੈ ਬਾਈ, ਇਹ ਤੈਨੂੰ ਵੀ ਪਤਾ ਹੋਣਾ ਵੀ ਜਦੋਂ ਮਾਲਕ ਦੀ, ਪਤਾ ਕੀ ਗੱਲ ਹੈ ਲੱਖੇ, ਮਾਲਕ ਦੀ ਕਿਰਪਾ ਨਾਲ ਜਦੋਂ ਵੀਡੀਓ ਚੱਲ ਪੈਂਦੀ ਹੈ ਬਾਈ, ਉਦੋਂ ਫੋਨ ਸੁਣਨੇ ਹੀ ਬਹੁਤ ਔਖੇ ਹੋ ਜਾਂਦੇ ਨਾ।
ਹਾਂ, ਕਿਉਂਕਿ ਇੰਨਾ ਹਾਂ ਤੁਹਾਨੂੰ ਵੀ ਵਾਰ-ਵਾਰ ਫਿਰ ਹਾਂ ਹਾਂ, ਤੇ ਉਦੋਂ ਨੂੰ ਫਿਰ ਦੁਬਾਰਾ ਵੀਡੀਓ ਫਿਰ ਭੇਜਣੀ ਬਹੁਤ ਔਖੀ ਲੈ।
ਹਾਂ, ਵੀਡੀਓ ਭੇਜਣ ਦਾ ਆਪਣੇ ਕੋਲੇ ਟਾਈਮ ਹੀ ਨਹੀਂ ਹੁੰਦਾ।
ਹਾਂ, ਲੈ ਥਣ ਦਿਖਾ।
ਥਾਣ ਥੂਣ ਦਿਖਾ ਦੇ, ਲੰਗੜੀ ਡੁੱਡੀ ਥਣਾਂ ਦੀ ਫੁੱਲ ਗਾਰੰਟੀ ਵੀਰੇ, ਦੰਦਾਂ ਦੀ ਗਾਰੰਟੀ। ਆਪਾਂ ਹਰ ਵੀਡੀਓ ਦੇ ਵਿੱਚ ਬੋਲਦੇ ਹੁੰਨੇ ਆ ਨਾ, ਦੰਦਾਂ ਦੀ ਤੇ ਥਣਾਂ ਦੀ ਆਪਾਂ ਗਾਰੰਟੀ ਲੈਂਦੇ ਹੁੰਨੇ ਆ ਨਾ ਜੀ।
ਠੀਕ ਹੈ ਜੀ। ਹਾਂ, ਆ ਪਹਿਲੇ ਨੰਬਰ ਵਾਲੀ ਕੱਟੀ ਆ ਗਈ ਮਿੱਤਰੋ। ਤੇ ਹੁਣ ਤੁਹਾਨੂੰ ਦਿਖਾਉਣਾ ਆਪਾਂ 3 ਨੰਬਰ ਕੱਟੀ, ਇਹ ਤਾਂ ਖੀਰੀ ਲੱਗਦੀ ਹੈ ਨਾ।
ਆਪਣੇ ਕੋਲੇ 3 ਨੰਬਰ ਕੱਟੀ ਵੀਰੇ, ਇਹ ਵੀ ਖੀਰੀ ਵੀਰੇ, ਖੀਰੀ ਆ ਜੀ ਵੀਰੇ,
ਠੀਕ ਹੈ, ਇਹ ਬਿਲਕੁਲ ਕਨਫਰਮ ਖੀਰੀ ਆ। ਤੇ ਸਿੰਗਾਂ ਦੀ ਬਣਤਰ ਕਰਮ ਵਾਲੀ ਇਹ ਬਿਲਕੁਲ ਨਾਲ ਦੀ ਨਾਲ ਮੋੜਦੀ ਹੁੰਦੀ ਆ।
ਮੋੜਨੇ ਚਾਲੂ ਕਰਤੀ ਵੀਰੇ।
ਮੇਰੇ ਹਿਸਾਬ 'ਚ 2 ਸਾਲ ਦੀ ਉਮਰ ਹੀ ਹੋ ਨਾ।
2 ਸਾਲ ਦੀ ਉਮਰ ਹੈ ਵੀਰੇ ਮਾਲਕਾਂ ਦੇ ਦੱਸਣ ਮੁਤਾਬਕ।
ਹਾਂ
ਤੇ ਦੂਜੀ ਗੱਲ ਲੱਖੇ, ਮੰਨੇ ਚਾਹੇ ਕੋਈ ਨਾ ਮੰਨੇ ਉਹ ਅਗਲੇ ਦੀ ਟੈਨਸ਼ਨ ਆ ਹਨਾ।
ਹਾਂ,
ਆਪਣਾ ਮਾਲ ਆ ਜਿਹੜਾ ਪਿਓਰ ਸਾਰਾ ਹਰਿਆਣੇ ਦਾ ਮਾਲ ਆ, ਕੋਈ ਵੀ ਇੱਧਰ ਦੀ ਕੱਟੀ ਹੈ ਨਹੀਂਗੀ ਹਨਾ।
ਠੀਕ ਹੈ ਜੀ।
ਹਾਂਜੀ
ਤੇ 3 ਨੰਬਰ ਕੱਟੀ ਮਿੱਤਰੋ ਲਗਭਗ 2 ਸਾਲ ਦੀ ਹੈ, ਦੰਦੋਂ ਵੀ ਕਹਿੰਦਾ ਕਨਫਰਮ ਖੀਰੀ ਹੈ।
ਜੀ ਵੀਰੇ, ਇੱਥੋਂ ਹੁਣ ਲੰਬਾਈ ਤੇ ਕੱਦ ਕਾਠ ਚੈੱਕ ਕਰਾ ਦੇ ਹਨਾ ਜੀ ਵੀਰੇ।
ਹਾਂ, ਤੇ ਸਰੀਰ ਦੀ ਬਣਤਰ ਹੈ ਨਾ, ਇਹ ਦੇਖ ਸਕਦੇ ਹੋਗੇ ਕਾਫੀ ਚੰਗੀ ਹੈ ਸਰੀਰ ਦੀ ਬਣਤਰ।
ਜੀ ਜੀ ਜੀ
ਤੁਹਾਨੂੰ ਦੱਸ ਦੇ ਵੀ ਕਾਫੀ ਚੰਗੇ ਘਰਾਣੇ ਦੀ ਕੱਟੀ ਕਰਮ ਵਾਲੀ ਹੋਊਗੀ ਹਨਾ।
ਜੀ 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 ਵੀਰੇ,
ਤੇ ਬਾਕੀ ਫਿਰ ਉਹੀ ਗੱਲ ਆ ਵੀ ਸਮਝਣ ਵਾਲੇ ਨੇ ਸਿਆਣਿਆਂ ਨੂੰ ਵੀ ਕਬਾੜ ਸਮਝ ਲੈਣਾ ਹੈਗਾ ਹਨਾ।
ਕਬਾੜ ਸਮਝ ਲੈਣਾ ਹਨਾ ਜੀ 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 ਵੀਰੇ।
ਤੇ ਜਿਹਨੇ ਪਰਖ ਕਰਨੀ ਆ ਤੇ ਉਹ ਤਾਂ ਫਿਰ ਜੌਹਰੀ ਪਰਖ ਕਰ ਹੀ ਲੈਂਦਾ ਹੈਗਾ ਨਾ ਹੀਰੇ ਦੀ।
ਕਿਵੇਂ ਉਹ ਸਿਆਣਿਆਂ ਦੀ ਕਹਾਵਤ ਆ ਲੱਖੇ ਵੀ ਜਿਹੜੀ ਹੀਰੇ ਦੀ ਪਰਖ ਆ ਉਹ ਜਵਾਹਰਗੇ ਹੀ ਕਰਦਾ ਵੀਰੇ, ਸਮਝੇ ਕਿ ਨਹੀਂ?
ਬਿਲਕੁਲ ਬਿਲਕੁਲ ਨਾ।
ਉਹ ਲੱਕੜ ਭੰਨਣ ਵਾਲੇ ਨੂੰ ਨਹੀਂ ਆਉਂਦੀ, ਲੱਕੜ ਭੰਨਣ ਵਾਲੇ ਨੂੰ ਲੱਕੜ ਦੀ ਪਰਖ ਹੋਊਗੀ ਵੀ ਆਹ ਕਿਹੜੀ ਆ, ਤੇ ਜਵਾਹਰਗੇ ਨੂੰ ਹੀਰੇ ਦੀ ਪਰਖ ਜਵਾਹਰਗੇ ਨੂੰ ਹੁੰਦੀ ਆ ਹਨਾ ਜੀ ਵੀਰੇ ਜੀ।
ਹਾਂ ਹਾਂ, ਉਹਦੇ ਲਈ ਉਹ ਕਬਾੜ ਹੀ ਬਿਲਕੁਲ। ਹਾਂ, 3 ਨੰਬਰ ਕੱਟੀ ਤੁਹਾਨੂੰ ਦਿਖਾਤੀ ਮਿੱਤਰੋ, ਥਣਾ ਤੁਹਾਨੂੰ ਬਣਤਰ ਦਿਖਾ ਦਿੰਦਾ, ਬਹੁਤ ਸੋਹਣੇ ਥਣ ਚਾਰ। ਤੇ ਅੱਗੇ ਅੱਗੇ ਆਪਣਾ ਕੱਟੀ 4 ਨੰਬਰ, ਤੇ ਇਹ ਵੀ ਖੀਰੀ ਹੈ ਨਾ।
4 ਨੰਬਰ ਵੀਰੇ, ਇਹ ਵੀ ਖੀਰੀ ਵੀਰੇ, ਜਿਹੜੀ ਦੋਂਦੀ ਹੋਈ ਉਹ ਤੈਨੂੰ ਬੋਲੂੰਗਾ ਵੀਡੀਓ ਦੇ ਵਿੱਚ।
ਕਿਉਂਕਿ ਦੇਖੋ ਹਾਂ
ਬਾਕੀ ਤਕਰੀਬਨ ਸਾਰੀਆਂ ਕੱਟੀਆਂ ਖੀਰੀਆਂ ਹਨਾ, ਤਕਰੀਬਨ ਨਹੀਂ ਹੈ ਹੀ ਖੀਰੀਆਂ।
ਬਾਕੀ ਇੰਨਾ ਕਾ ਹਾਂ ਤਕਰੀਬਨ।
ਇਹ 7 11 ਕੱਟੀਆਂ ਦੇ ਵਿੱਚ 2 ਕੱਟੀਆਂ ਜਿਹੜੀਆਂ ਦੋ ਦੰਦ ਹੈ, ਬਾਕੀ ਸਾਰੀਆਂ ਕੱਟੀਆਂ ਵੀਰੇ ਖੀਰੀਆਂ ਜੀ।
ਠੀਕ ਹੈ, ਬਿਲਕੁਲ ਬਿਲਕੁਲ। 4 ਨੰਬਰ ਕੱਟੀ ਤੁਹਾਨੂੰ ਦਿਖਾ ਮਿੱਤਰੋ, ਕੱਦ ਕਾਠ ਵਾਲੇ ਪੱਖ ਤੋਂ ਕਾਫੀ ਚੰਗੀ ਹੈਗੀ ਤੇ ਬੇਲ ਲੰਬਾਈ ਵਿੱਚ ਆਈ ਹੈ ਨਾ, ਤੇ ਧੌਣ ਤੋਂ ਕਰਮ ਵਾਲੀ ਦੀ ਲੰਬੀ ਹੈਗੀ ਤੇ ਸਿੰਗਾਂ ਦੀ ਬਣਤਰ ਵੀ ਹਾਂ ਹਾਂ ਨਾਲ ਦੀ ਨਾਲ ਜਿਹੜਾ ਬਿਲਕੁਲ ਇੰਚ ਥਾਂ 'ਚ ਹੀ ਮੋੜ ਗਈ ਨਾ, 1.5 ਇੰਚ 'ਚ।
ਜੀ ਵੀਰੇ ਜੀ ਵੀਰੇ, ਬਹੁਤ ਲੰਮੀ ਆ ਬਈ ਯਾਰ, ਬੇਲ ਵੀ ਬਹੁਤ ਹੈ, ਸ਼ਿੰਗਾਰ ਵੀ ਦੇਖ ਲੱਖੇ, ਸਿੰਗ ਨਾਲ ਦੀ ਨਾਲ ਹੀ ਮੋੜਨਾ ਜਿਹੜਾ ਚਾਲੂ ਕਰਿਆ ਵਾ ਕੱਟੀ ਦਾ ਹਨਾ ਜੀ ਵੀਰੇ। ਜੀ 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 2 ਸਾਲਾਂ ਦੀ ਉਮਰ ਆ ਕੱਟੀ ਦੀ, ਮਾਲਕ ਦੀ ਕਿਰਪਾ ਜੀ।
ਬਾਕੀ ਬਣਾਵਟ ਸਰੀਰ ਦੀ ਬੜੀ ਸੋਹਣੀ ਆ, ਲੱਤਾਂ ਲੁੱਤਾਂ ਦੀ ਮਜ਼ਬੂਤੀ, ਲੰਬਾਈ ਦੇਖਿਓ।
ਬਾਹਰ ਬੰਦ ਕਰ ਦੇ ਜਰਾ।
ਤੇ ਇਹ ਸੀ ਆਪਣੇ ਕੋਲ ਮਿੱਤਰੋ ਕੱਟੀ 4 ਨੰਬਰ।
4 ਨੰਬਰ ਵੀਰੇ।
ਤੇ 4 ਨੰਬਰ ਤੁਹਾਨੂੰ ਮੈਂ ਥਣ ਦਿਖਾਉਣ ਲੱਗਿਆ ਹੁਣ। ਇੱਥੋਂ ਬੈਕ ਸਾਈਡ ਪੁੱਠੇ ਦੀ ਚੌੜਾਈ ਜਿਹੜੀ ਤੁਸੀਂ ਚੈੱਕ ਕਰ ਸਕਦੇ ਹੋਗੇ, ਤੇ ਇੱਥੋਂ ਥਣ ਦੇਖਿਓ, ਠੀਕ ਹੈ।
ਜੀ ਵੀਰੇ,
ਤੇ ਇਹਦੇ ਨਾਲ ਹੀ ਤੁਹਾਨੂੰ 5 ਨੰਬਰ ਕੱਟੀ ਦੇ ਬੈਠਾ ਦਿਖਾ ਦਿੰਦਾ ਇੱਥੋਂ। 5 ਨੰਬਰ ਕੱਟੀ ਆ ਗਈ ਆਹ ਆਪਣੇ ਕੋਲੇ, ਇਹ ਵੀ ਖੀਰੀ ਹੈ ਨਾ?
ਜੀ ਵੀਰੇ, ਇਹ ਵੀ ਖੀਰੀ ਵੀਰੇ, ਇਹਦੀ ਉਮਰ ਆ ਜਿਹੜੀ ਕੱਟੀ ਦੀ ਸਾਰੀ ਹਲੇ ਲੱਖੇ 1.75 ਸਾਲਾਂ ਦੀ ਆ।
ਠੀਕ ਹੈ।
ਤੇ ਕੱਟੀ ਦੀ ਹਾਈਟ ਹੂਟ ਦੇਖੀ ਕਿੱਡੀ ਜ਼ਿਆਦੇ ਆ।
ਹਾਂ, ਬਹੁਤ ਚੰਗੀ ਹੈ ਨਾ ਹਾਈਟ ਉਮਰ ਦੇ ਹਿਸਾਬ ਨਾਲ।
ਇੱਥੋਂ ਤੂੰ ਸਿੰਗ ਦਿਖਾ ਦੇ ਕੱਟੀ ਦੇ ਹਨਾ, ਮੱਥਾ ਮੁੱਥਾ ਦਿਖਾ ਦੇ, ਮੂੰਹ ਦੀ ਲੰਬਾਈ ਦਿਖਾ ਦੇ ਕਿੱਡੀ ਲੰਮੀ ਆ ਹਨਾ, ਦੇਖੋ।
ਹਾਂ, ਨਾਲ ਦੀ ਨਾਲ ਜਿਹੜਾ ਸਿੰਗ ਵੀ ਬਿਲਕੁਲ ਛੋਟਾ ਛੋਟਾ, ਨਾਲ ਦੀ ਨਾਲ ਮੋੜਦੀ ਆਉਂਦੀ ਆ।
ਹਾਂ, ਬਿਲਕੁਲ ਛੋਟਾ ਸਿੰਗ ਆ ਵੀਰੇ, ਕੋਈ ਮੋਟਾ ਦੁੱਪੜ ਸਿੰਗ ਨਹੀਂ ਹੈਗਾ। ਤੇ 1.75 ਸਾਲਾਂ ਦੀ ਮਾਲਕਾਂ ਦੇ ਦੱਸਣ ਮੁਤਾਬਕ 1.75 ਸਾਲਾਂ ਦੀ ਕੱਟੀ ਦੀ ਉਮਰ ਹੈ ਵੀਰੇ।
ਤਕਰੀਬਨ ਸਾਰਾ ਕੱਟਾ ਹੀ ਮਤਲਬ ਵੀ ਗੱਭਣ ਹੋਣ ਦੇ ਕਾਬਲ ਜੀ ਹੈ ਨਾ।
ਕਾਬਲ ਜੀ ਆ ਵੀਰੇ, ਇੱਕ ਦੋ ਕੱਟੀਆਂ ਛੱਡ ਕੇ ਜਿਹੜੀਆਂ ਮਹੀਨੇ 2 ਮਹੀਨਿਆਂ 'ਚ ਟੀਕਾ ਲੈਣਗੀਆਂ, ਨਹੀਂ ਤਾਂ ਤਕਰੀਬਨ ਸਾਰੀਆਂ ਟੀਕੇ ਦੇ।
ਹਾਂ, ਅੱਜ ਸਵੇਰ ਚ ਹੀ ਹੈ, ਮਹੀਨੇ 20 ਦਿਨ ਚ ਨਹੀਂ।
ਹਾਂ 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 ਹਾਂ, ਕਾਬਲ ਹੀ ਆ ਵੀਰੇ, ਕਾਬਲ
ਇਹ ਸੀ ਮਿੱਤਰੋ ਕੱਟੀ ਆਪਣੀ 5 ਨੰਬਰ, ਤੇ ਕਾਫੀ ਚੰਗੀ ਹੈ ਸਰੀਰ ਦੀ।
ਜੀ।
ਦੇਖੋ ਪੁੱਠੇ ਦੀ ਚੌੜਾਈ ਚੁੜੀ ਦੇਖੋ, ਆਹ ਕੱਟੀ ਦੇ ਲੋ 4 ਨੰਬਰ, 5 ਨੰਬਰ, 6 ਨੰਬਰ ਨਾ, ਸਾਰਿਆਂ ਦੇ ਮਤਲਬ ਪੁੱਠੇ ਬੜੇ ਪੂਰੇ ਚੌੜੇ ਮਿਲਣਗੇ ਤੁਹਾਨੂੰ, ਇਹ ਨਹੀਂ ਵੀ ਹਾਂ।
ਪੂਰੇ ਚੌੜੇ ਮਿਲਣਗੇ ਬਾਈ ਯਾਰ। ਆਪਾਂ ਹਰ ਇੱਕ ਤਕਰੀਬਨ ਅੱਗੇ ਵੀ ਵੀਡੀਓ ਦੇ ਵਿੱਚ ਬੋਲਦੇ ਹੁੰਦੇ ਆ ਨਾ ਵੀ ਜੇ ਆਪਾਂ ਨੂੰ ਇਹਨਾਂ ਲੱਖੇ ਮਾਲ ਸੋਹਣਾ ਲੱਗਿਆ ਤਾਂ ਫਿਰ ਗਾਹਕਾਂ ਨੂੰ ਕਿੱਥੋਂ ਸੋਹਣਾ ਲੱਗੂ ਬਾਈ ਹਨਾ।
ਹਾਂ, ਬਿਲਕੁਲ ਬਿਲਕੁਲ ਹਨਾ, ਇਹ ਗੱਲ ਹੈਗੀ।
ਹਾਂ ਜੀ।
5 ਕੱਟਾ ਤੁਹਾਨੂੰ ਮਿੱਤਰੋ ਦਿਖਾ ਚੁੱਕੇ ਆਪਾਂ, ਤੇ ਹੁਣ ਤੁਹਾਨੂੰ ਦਿਖਾਵਾਂਗੇ ਆਪਾਂ 6 ਨੰਬਰ ਕੱਟੀ।
ਹੁਣ ਆ ਗਈ ਵੀਰੇ ਕੱਟੀ 6 ਨੰਬਰ। ਇਹ ਲੱਖੇ ਕੱਟੀ ਦੋਨ ਦੇ ਦੰਦ ਚੱਕੀ ਜਾਂਦੀ ਆ।
ਅੱਛਾ, ਇਹ ਦੂਜੀ ਨੰਬਰ ਵਾਲੀ ਹੈਗੀ।
ਹਾਂ ਹਾਂ, ਇਹ ਦੂਜੀ ਕੱਟੀ ਆ ਜਿਹੜੀ ਦੇ ਦੋ ਦੰਦ ਚੱਕੀ ਜਾਂਦੀ ਆ ਹਨਾ।
ਠੀਕ ਹੈ, ਠੀਕ ਹੈ।
ਹਾਂ, ਇਹ 2.25 ਸਾਲ ਦੀ ਮੰਨ ਲੈ ਗਾਹਕ ਨੇ ਮੰਨਣੀ ਆ, 2.5 ਸਾਲ ਦੀ ਮੰਨ ਲੈ ਹਨਾ, ਉਹ ਗਾਹਕ ਨੇ ਜਿਹੜਾ ਭਰਾ ਲਊਗਾ ਉਹਨੇ ਮੰਨਣੀ ਆ।
ਜਾਣੀ ਫਿਰ ਇਹ 2.25 ਸਾਲ ਦੀ ਮੰਨ ਲਈਏ ਆਪਾਂ। ਠੀਕ ਆ। ਇੱਥੋਂ ਕੱਦ ਕਾਠ ਦੀ ਮਿੱਤਰੋ ਤੇ ਲੰਬਾਈ ਦੀ ਬਣਤਰ ਤੁਸੀਂ ਜਿਹੜੀ ਚੈੱਕ ਕਰ ਸਕਦੇ ਹੋਗੇ।
ਜੀ ਵੀਰੇ,
ਤੇ ਇੱਥੋਂ ਪੁੱਠਾ ਪੁੱਠਾ ਕੱਟੀ ਤੁਹਾਨੂੰ ਦਿਖਾ ਦਿੰਦੇ ਹਾਂ।
ਜੀ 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 ਵੀਰੇ,
ਤਕਰੀਬਨ ਸਾਰਾ ਕੱਟੀਆਂ ਹਾਰ ਸ਼ਿੰਗਾਰ ਦਾ ਜਦੋਂ ਕੋਈ ਕਮੀ ਨਹੀਂ ਤੁਹਾਨੂੰ ਮਿਲੂਗੀ, ਸਾਰਾ ਕੱਟਾਂ ਸ਼ੌਕੀਨ ਮਿਲਣਗੀਆਂ ਨਾ।
ਜੀ
ਸਿੰਗਾਂ ਸੁੰਗਾਂ ਦਾ ਦੇਖੋ, ਸਿੰਗ ਵੀ ਬੜੇ ਚੰਗੇ ਕਰਮ ਵਾਲੀ ਦੇ।
ਜੀ ਵੀਰਾ
6 ਨੰਬਰ ਕੱਟੀ ਤੁਹਾਨੂੰ ਦੋ ਦੰਦਾਂ ਦੇ ਵਿੱਚ 2.25 ਸਾਲ ਦੇ ਵਿੱਚ ਉਮਰ ਮਿਲ ਜੂਗੀ।
ਜੀ।
ਤੇ ਥਣ ਜਿਵੇਂ ਤੁਹਾਨੂੰ ਕਿਹਾ ਬਾਈ ਨੇ ਚਾਰ ਚਾਰ ਹੀ ਆ, ਕਿਸੇ ਦੇ ਪੰਜ ਤਾਂ ਹੈ ਹੀ ਨਹੀਂਗੇ ਹਨਾ।
ਹੈ ਹੀ ਨਹੀਂ ਵੀਰੇ, ਕਿਸੇ ਦੇ ਵੀ ਹੈ ਨਹੀਂ, ਕਿਸੇ ਦੇ ਵੀ ਹੈ ਨਹੀਂ।
ਬਣਤਰ ਤੁਹਾਨੂੰ ਦਿਖਾ ਦਿੰਦਾ ਸਾਰਾ, ਚੰਗੀ ਹੈ ਜਿਵੇਂ ਦੇਖੋ ਨਾ।
ਕੋਈ ਗੱਲ ਨਹੀਂ, ਦਿਖਾਉਣਾ ਆਪਣਾ ਫਰਜ਼ ਹੈ। ਤੇਰੇ ਵਾਲੀ ਗੱਲ ਸਹੀ ਹੈ ਵੀ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਕਿੰਨੀ ਕੁ ਗੈਪ ਤੇ ਥਾਣਾ ਹਨਾ।
ਹਾਂ ਬਿਲਕੁਲ, ਹਾਂ ਸਾਨੂੰ ਕਿੰਨਾ ਕੁ ਥਣ ਛੋਟੇ ਆ ਵੱਡੇ ਆ ਹਨਾ।
ਜੀ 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 ਜੀ।
ਤੇ 7 ਨੰਬਰ ਹਨਾ, 7 ਨੰਬਰ ਕੱਟੀ ਲਗਭਗ ਮਤਲਬ 1.5 ਪੌਣੇ 2 ਸਾਲ ਦੀ ਹੋਣੀ, ਡੇਢ।
ਇਹ ਆ ਗਈ ਆਪਣੇ ਕੋਲੇ ਵੀਰੇ 7 ਨੰਬਰ ਕੱਟੀ ਜੀ। ਇਹ ਵੀ 1.75 ਸਾਲ ਦੀ ਕੱਟੀ ਆ ਵੀਰੇ ਜੀ।
ਹਾਂ,
ਹੁਣ ਤੂੰ ਲੱਖੇ ਇੱਥੋਂ ਦੇਖ ਵੀ ਕੱਟੀ ਦੀ ਚਮਕ ਦੇਖ, ਡਾਈ ਵਾਲਾ ਸਿਸਟਮ ਆ ਨਾ, ਵੀ ਜਿਵੇਂ ਡਾਈ ਕਰੀ ਹੁੰਦੀ ਆ ਇਸ ਤਰੀਕੇ ਦੀ ਕੱਟੀ ਆ ਦੇਖ ਹਨਾ।
ਜਮਾ ਜਮਾ। ਹਾਂ, ਤੇ ਬਾਕੀ ਗੋਲ ਮਟੋਲ ਪਾਇਆ, ਕੋਈ ਹੱਡ ਹੁੱਡ ਤਾਂ ਹੈ ਨਹੀਂ ਰੱਖਦੇ ਨਾ।
ਬਾਈ ਯਾਰ ਫਿਰ ਬਾਰ-ਬਾਰ ਉਹੀ ਆ ਜਾਂਦਾ। ਉਹ ਕਹਿੰਦੇ ਆ ਹਰਿਆਣਵੀ ਕਹਿੰਦੇ ਆ, ਉਹ ਕਹਿੰਦੇ ਸੂਆ ਮਰ ਜਾਂਦਾ ਕੱਟੀ ਪਾਲਣ ਲੱਗਿਆ, ਸਮਝੇ ਕਿ ਨਹੀਂ?
ਹਾਂ, ਠੀਕ ਹੈ, ਠੀਕ ਹੈ।
ਹਾਂ
ਇੱਥੋਂ ਫੇਸ ਕੁਆਲਿਟੀ, ਸਿੰਗਾਂ ਬਣਤਰ ਚੈੱਕ ਕਰ ਲਿਓ। ਤੇ ਇੱਥੋਂ ਤੁਹਾਨੂੰ ਸਾਰੀ ਕੱਟੀ ਦੀ ਆਪਾਂ ਦਿਖਾ ਦਿੰਦੇ ਆਪਾਂ ਝਲਕ ਮਰਵਾ ਕੇ।
ਜੀ ਵੀਰੇ,
ਤੋਰ ਲਈ ਲੰਬੀ ਚੱਲ, ਠੀਕ ਹੈ।
ਜੀ ਜੀ ਜੀ।
ਇੱਥੋਂ ਨਿਗਾਹ ਮਾਰ ਲਿਓ ਕੱਟੀ 7 ਨੰਬਰ ਦੇ ਵਿੱਚ।
ਨਾ ਪੁੱਤ
ਠੀਕ। ਤੇ ਤਕਰੀਬਨ ਇਹ ਵੀ ਕਰਮ ਵਾਲੀ ਮਾਲੀ 2-3 ਮਹੀਨੇ ਟੀਕਾ ਇਹ ਭਰਾਉਣ ਵਾਲੀ ਹੈਗੀ।
ਨਾ ਦੋ ਤਿੰਨ ਆ ਇਦੂ ਬਾਹਰ ਵਾਲਾ ਪੂਰਾ ਜਿਹੜਾ ਲੱਖੇ, ਇਹ ਸਾਰਾ 2-2 ਮਹੀਨਿਆਂ ਦੇ ਵਿੱਚ, ਤਿੰਨਾਂ ਤਿੰਨਾਂ ਦੇ ਵਿੱਚ, ਜਿਹੜੇ ਭਰਾ ਦੀ ਸੇਵਾ ਹੋਈ 2-2 3-3 ਮਹੀਨਿਆਂ ਦੇ ਵਿੱਚ ਟੀਕਾ ਲੈ ਲੈਣੀ ਆ, ਕਿਉਂਕਿ ਇਹਨਾਂ ਦੀ ਸਾਰਿਆਂ ਦੀ ਉਮਰ ਇਹ ਜਿਹੀ ਉਮਰ ਹੈ ਲੱਖੇ, 1.75-2 ਸਾਲ ਦੀ ਹੋਈ ਆ ਮਾਲਕ ਦੀ ਕਿਰਪਾ ਨਾਲ।
ਹਾਂ ਹਾਂ। ਤੇ ਇਦੋਂ ਪਹਿਲਾਂ ਵਾਲੀਆਂ ਵੀ 1.75 ਸਾਲ 1.5 ਸਾਲ ਚ ਹੀ ਹੈ। ਹਾਂ, ਤੇ ਇਦੋਂ ਮੂੰਹ ਨਾਲ ਕੱਟੀਆਂ ਸੀਗੀਆਂ ਸਾਰੀਆਂ, ਉਹ ਮਤਲਬ ਟੀਕਾ ਭਰਾ ਅੱਜ ਹੀ ਕਾਬਲ ਆ ਗਈ ਨਾ।
ਕਾਬਲਾ ਵੀਰੇ। ਹੁਣ ਆਪਣੇ ਕੋਲ ਆ ਗਈ ਕੱਟੀ 8 ਨੰਬਰ ਹਨਾ।
ਅੱਗੇ ਆਪਣੇ ਕੋਲ 8 ਨੰਬਰ, 8 ਨੰਬਰ ਦਾ ਇੱਥੋਂ ਤੁਹਾਨੂੰ ਸਿੰਗਾਂ ਦੀ ਬਣਤਰ ਤੇ ਸਰੀਰ ਦੀ ਬਣਤਰ ਨੋਟ ਕਰ ਲਿਓ।
ਜੀ ਵੀਰੇ, ਜੀ ਜੀ ਜੀ। ਇਹ ਥੋੜੀ ਜਿਹੀ ਮੂਹਰੀ ਦੀ ਨਾ ਇੱਕ ਦੋ ਕੱਟੀਆਂ ਜੀਆਂ ਮੂਹਰੀ ਦੀ ਬਾਹਲੀ ਔਲ ਕਰ ਦਿੰਦੀਆਂ
ਹੂੰ ਹੂੰ ਵਿੱਚ ਇਹਨੂੰ ਆਦਤ ਹੁੰਦੀ ਹੈ ਨਾ ਕਰਨ ਦੀ।
ਬਸ, ਇਹ ਕਿਉਂ ਉਧਰ ਖੁੱਲੀਆਂ ਖਾਲੀਆਂ ਫਿਰਦੀਆਂ ਹੁੰਦੀਆਂ ਲੱਖੇ, ਤਾਂ ਕਰਕੇ ਹੋ ਜਾਂਦਾ ਹਨਾ।
ਬਿਲਕੁਲ ਬਿਲਕੁਲ।
ਜੀ ਵੀਰੇ, ਜੀ ਜੀ
ਇੱਥੋਂ ਨਿਗਾਹ ਮਾਰ ਲੈ, ਚੰਗੀ ਕੱਟੀ ਵੀ ਫਿਰ। ਬਾਕੀ ਹਰੇਕ ਉਹੀ ਨਾ ਜਿਹੜਾ ਜੀ ਧਰਤੀ ਤੇ ਪੈਦਾ ਹੋ ਗਿਆ ਉਹ ਸਾਰਾ ਚੰਗਾ ਹੀ ਹੁੰਦਾ ਹੈਗਾ, ਬਸ ਉਹ ਆਪਣੇ ਆਪਣੇ ਮਤਲਬ ਸਮਝ ਮੁਤਾਬਕ ਤੇ ਅੱਡੋ ਅੱਡ।
ਜੀ, ਚੰਗਾ ਹੀ ਹੁੰਦਾ ਚੰਗਾ ਲੱਖੇ। ਗੱਲ ਪਤਾ ਕੀ ਹੈ ਬਾਈ, ਦੇਖ ਚੰਗਾ ਤਾਂ ਆਪਾਂ ਬਣਾਉਣਾ ਗਾਂ ਨੂੰ।
ਹਾਂ,
ਹੁਣ ਤਾਂ ਇਹ ਬੱਚਾ ਇੱਕ ਇਹ ਕੋਰਾ ਕਾਗਜ਼ ਆ ਜਿਵੇਂ ਆਪਾਂ ਕਹਿ ਦਿੰਦੇ ਆ, ਜਿਵੇਂ ਇਹਨੂੰ ਤਿਆਰ ਕਰ ਲਓਗੇ, ਫੀਡ ਚੰਗੀ ਪਾਉਂਗੇ, ਚੰਗੀ ਖੁਰਾਕ ਪਾਉਂਗੇ ਵੀਰੇ, ਇਹਨੇ ਚੰਗੀ ਬਣ ਜਾਣਾ।
ਜਿਵੇਂ ਇਹਨੂੰ ਤਿਆਰ ਕਰ ਲਾਂਗੇ ਉਵੇਂ ਹੋ ਜੂ।
ਜੇ ਇਹ ਲਿਜਾ ਕੇ ਆਪਾਂ ਬੰਨ ਦਿਆਂਗੇ ਕੱਲੀਆਂ ਹਰਿਆਣੇ ਦੀਆਂ ਵੀ ਬਾਈ ਕੀ ਕਰਨਗੀਆਂ, ਜਦੋਂ ਉਹਨਾਂ ਨੂੰ ਕੁਝ ਪਾਉਣਾ ਹੀ ਨਹੀਂ, ਉਹ ਫੱਟੀ ਬਣ ਗਈਆਂ, ਉਹ ਦੁੱਧ ਕਿੱਥੋਂ ਦੇਣਗੀਆਂ ਹਨਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਹਾਂ, ਤੇ 7 ਨੰਬਰ ਕੱਟੀ ਤੁਹਾਨੂੰ ਥਾਂ ਦਿਖਾ ਦੇਣਾ, ਤੇ ਇਹਦੇ ਰਹਿ ਗਏ ਸੀ, ਇੱਥੋਂ ਦੇਖ ਸਕਦੇ ਹੋ, ਠੀਕ ਹੈ।
ਹਾਂ
ਤਾਂ ਇੱਥੋਂ ਤੁਹਾਨੂੰ ਆਪਾਂ ਦਿਖਾ ਦਿੰਦੇ ਮਿੱਤਰੋ 8 ਨੰਬਰ ਕੱਟੀ ਦੇ, ਠੀਕ ਹੈ।
ਜੀ ਵੀਰੇ,
ਤੇ 9 ਦੇ ਤੁਹਾਨੂੰ ਨਾਲ ਹੀ ਲੱਗਦਾ ਨਿਬੇੜ ਹੀ ਦਿੰਦੇ ਕੰਮ। 9 ਨੰਬਰ ਕੱਟੀ ਥਾਂ ਦੇਖ ਲਓ, ਤੇ ਇਹ ਵੀ ਲਗਭਗ ਉਹੀ 1.5 1.75 ਸਾਲ ਦੀ ਉਮਰ ਵਾਲੀ ਆ ਗਈ ਕੱਟੀ।
ਜੀ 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 ਵੀਰੇ, ਜੀ ਵੀਰੇ, ਜੀ ਜੀ ਜੀ।
ਤੇ ਸਿੰਗਾਂ ਦੀ ਬਣਤਰ ਤਾਂ ਸਾਰਿਆਂ ਦੀ ਵਾਂਸ ਰਹੀ ਹੈ, ਜਿਵੇਂ ਬਾਈ ਆਪ ਹੀ ਘੜ ਕੇ ਲਾ ਦਿੰਦਾ ਮੌਕੇ ਤੇ।
ਇਹ ਬਾਬੇ ਨਾਨਕ ਦੀ ਮਿਹਰ ਆ ਬਾਈ, ਆਪਣੀ ਆਪਣੀ
ਚੈੱਕ ਕਰ ਲਿਆ ਕਰੋ ਕਿਤੇ ਸਾਰਿਆਂ ਦੇ ਤਾਂ ਨਹੀਂ ਉਹ ਚੜਾ ਚੜਾ ਵੇਚੀ ਜਾਂਦਾ ਸਾਰੀ ਕਿਤੇ।
ਕੈਬ ਤਾਂ ਨਹੀਂ ਚੜਾਈ ਜਾਂਦੇ ਕਿਤੇ ਹਨਾ।
ਸਹੀ ਗੱਲ ਹੈ, ਕਿਤੇ ਸਾਰਿਆਂ ਦੇ ਇੱਕੋ ਜਿਹੇ।
ਇਹ ਕਿਰਪਾ ਉਹ ਅਕਾਲ ਪਰ ਲੱਖੇ ਪੈਸੇ ਲੱਗਦੇ ਆ, ਚੀਜ਼ ਹਰ ਇੱਕ ਮਿਲਦੀ ਆ।
ਹਾਂ, ਇਹ ਤਾਂ ਗੱਲ ਹੈਗੀ ਆ ਨਾ।
ਜੇ ਸਿਆਣਿਆਂ ਦੀ ਕਹਾਵਤ ਆ, ਉਹ ਕਹਿੰਦੇ ਜੇ ਲੱਭਣ ਜਾਈਏ ਤਾਂ ਰੱਬ ਵੀ ਮਿਲ ਜਾਂਦਾ, ਮਿਹਨਤ ਕਰਨੀ ਪੈਂਦੀ ਆ, ਚੀਜ਼ ਹਰ ਇੱਕ ਮਿਲਦੀ ਆ।
ਹਾਂ
ਉਹ ਕਿਹੜੀ ਚੀਜ਼ ਆ ਜਿਹੜੀ ਮਿਲਦੀ ਨਹੀਂ ਹਨਾ, ਪਰ ਮਿਹਨਤ ਕਰਨੀ ਪੈਂਦੀ ਆ, ਮਿਹਨਤ ਕਰਨੀ ਪੈਂਦੀ ਆ
ਹਾਂ, ਹਰ ਇੱਕ ਚੀਜ਼ ਵਾਸਤੇ ਮਿਹਨਤ ਕਰਨੀ ਪੈਂਦੀ ਆ। ਹਾਂ, ਤੇ ਇਹ ਸੀਗੀ ਮਿੱਤਰੋ ਕੱਟੀ ਆਪਣੀ 9 ਨੰਬਰ, ਕਾਫੀ ਚੰਗੀ ਹੈ ਪਿੱਛੇ ਤੋਂ, ਸਰੀਰ ਦੀ ਚੌੜਾਈ ਜਿਹੜੀ ਪੁੱਠੇ ਦੀ ਬਣਤਰ ਹੈ ਕਾਫੀ ਚੰਗੀ ਆ।
ਜੀ। ਹੁਣ ਆ ਗਈ ਵੀਰੇ ਆਪਣੇ ਕੋਲੇ 10 ਨੰਬਰ ਕੱਟੀ।
ਅੱਗੇ 10 ਨੰਬਰ ਕੱਟੀ ਆ ਗਈ, ਇਹ ਵੀ 9 ਨੰਬਰ ਦੀ ਜੋ ਬਿਲਕੁਲ ਕਾਪੀ ਹੈਗੀ, ਭੈਣ ਹੀ ਆ ਗਈ ਬਸ।
ਜੀ ਵੀਰੇ, ਕਾਪੀ ਆ ਲੱਖੇ। ਇੱਕ ਗੱਲ ਆ, ਆਪਾਂ ਸਾਰੀਆਂ ਕੱਟੀਆਂ 'ਚ ਕੁਛ ਨਹੀਂ ਬੋਲੇ ਹਨਾ। ਹੁਣ ਇਹ ਕੱਟੀ ਦੀ ਨਾ ਤੂੰ ਝੋਲੀ ਦੇਖੀ, ਤੈਨੂੰ ਐਂ ਲੱਗਣਾ ਝੋਲੀ ਜਿਵੇਂ ਘੱਟੋ ਘੱਟ 2-2.5 ਮਹੀਨਿਆਂ ਦੀ ਕੱਟੀ ਗੱਭਣ ਹੁੰਦੀ ਹੈ, ਇਸ ਤਰੀਕੇ ਦਾ ਥਣ ਤੇ ਝੋਲੀ ਲੱਗੀ ਵੀ ਹੈ ਇਹਨੂੰ ਕੱਟੀ ਨੂੰ ਹਨਾ।
ਗੱਭਣ ਗੱਭਣ ਹੋਵੇ। ਹਾਂ,
ਵਿੱਚ ਤਿੰਨ ਚਾਰ ਕੱਟੀਆਂ ਬਹੁਤ ਚੰਗੀਆਂ ਚੰਗੀਆਂ ਝੋਲੀਆਂ ਲੱਗੀਆਂ ਹੋਈਆਂ।
ਬਹੁਤ ਚੰਗਾ ਥਾਂ, ਝੋਲੀ ਚੰਗੇ ਨੇ।
ਹਾਂ, ਤੇ ਉਹਨਾਂ ਚੋਂ ਵੀ ਇਹ ਇੱਕ ਆ,
ਬਿਲਕੁਲ ਬਿਲਕੁਲ। ਲੈ ਇੱਥੇ ਕਰ ਲਈ ਬਾਤ, ਦਿਖਾ ਦੀ ਲੈ ਝੋਲੀ ਆਪਾਂ ਇੱਥੇ ਇਹ ਇੱਥੋਂ ਮਾਰੇ ਨੂੰ ਨਾ, ਬਾਕੀ ਗੱਲ ਤੇਰੇ ਵਾਲੀ ਹੈ ਨਾ।
ਸਮਝੀਏ ਕਿ ਨਹੀਂ? ਜੀ ਵੀਰੇ। ਉਹ ਨਹੀਂ ਯਾਰ, ਜਿਹੜੀ ਚੀਜ਼ ਕਹੇ ਤੀ ਲੱਖੇ ਉਹੀ ਹੋਊਗੀ। ਦੇਖ ਐ ਗੂਠਿਆਂ ਵਰਗੇ ਥਣ ਪਏ ਤੇ ਝੋਲੀ ਦੇਖ ਕਰਮ ਵਾਲੀ ਦੀ ਹੁਣੇ ਤੋਂ ਕਿੱਡੀ ਆ, ਸਮਝੇ ਕਿ ਨਹੀਂ?
ਹੁਣ ਤਾਂ ਕੀ ਹੈ ਨਾ, ਥਣਾ ਗੈਸ ਸਹੀ ਬਹੁਤ ਸੋਹਣਾ ਗਾ।
ਬਹੁਤ ਸੋਹਣਾ, ਬਹੁਤ ਸੋਹਣਾ ਗੈਪ ਗੂਪ।
ਹਾਂ, ਇਹ ਸੀਗੀ ਮਿੱਤਰੋ ਕੱਟੀ 10 ਨੰਬਰ, ਤੇ ਹੁਣ ਆ ਗਈ ਆਪਣਾ ਕੱਟੀ 11 ਨੰਬਰ, ਲਾਸਟ ਕੱਟੀ ਹੈਗੀ ਅੱਜ ਦੀ।
ਹਾਂਜੀ, 11 ਨੰਬਰ ਵੀਰੇ ਜੀ।
ਤੇ ਬਸ ਇਹ ਤਾਂ 1.5 ਸਾਲ ਦੀ ਹੋਣੀ ਨਾ।
ਇਹ ਵੀਰੇ 1.5 ਸਾਲ ਦੀ ਆ।
ਹਾਂ, 1.5 ਸਾਲ ਦੀ ਕੱਟੀ ਹੈ, ਤੇ ਵਜਨ ਕੱਟੀ ਦਾ ਚੰਗਾ, ਤੇ ਸਰੀਰ ਦੀ ਬਣਤਰ ਵੀ ਚੰਗੀ ਹੈ, ਤੇ ਬਾਕੀ ਚਾਲ ਚੂਲ ਜਿੰਨੀ ਹੈ ਨਾ ਸਰੀਰ ਦੀ ਬਣਾਵਟ ਤੁਹਾਡੇ ਸਾਹਮਣੇ ਵੀ ਕਿੱਦਾਂ ਦੀ ਹੈਗੀ, ਸੋਹਣੀ ਹੈ।
ਜੀ ਵੀਰੇ, ਜੀ ਜੀ ਭਰਾ।
ਠੀਕ।
ਦੂਜੀ ਬੇਨਤੀ ਲੱਖੇ ਆਪਾਂ ਇਹ ਕਰਾਂਗੇ ਵੀ ਘੱਟੋ ਘੱਟ ਆਪਣੇ ਕੋਲੇ ਜਿਹੜਾ ਮਾਲ ਆ 30-32 ਹਜ਼ਾਰ ਤੋਂ 33,000 ਤੋਂ ਸਟਾਰਟਿੰਗ ਆ, ਇਦੂੰ ਘੱਟ ਵਾਲਾ ਵੀਰ ਆਪਾਂ ਨੂੰ ਫੋਨ ਨਾ ਲਾਵੇ, ਹਨਾ।
ਠੀਕ ਹੈ।
ਆਪਾਂ ਮੋਟਾ ਜਿਹਾ ਹਿਸਾਬ ਦੱਸ ਦਿੰਨੇ ਆ।
ਜਾਣੀ ਘੱਟੋ ਘੱਟ 30,000 ਤੋਂ ਸਟਾਰਟ ਹੋ ਕੇ 55,000 ਤੱਕ।
33,000 ਤੋਂ ਸਟਾਰਟ ਹੋ ਗਏ, 33,000 ਤੋਂ ਲੈ ਕੇ 50-55 ਹਜ਼ਾਰ ਤੱਕ ਜਿਹੜੇ ਆਪਣੇ ਕੋਲੇ ਰੇਟ ਆ।
ਠੀਕ ਹੈ,
ਜਿਵੇਂ ਬਹੁਤ ਭਰਾ ਹੁੰਦੇ ਆ ਜਿਹੜੇ ਉਹ ਵਿਚਾਰੇ ਛੋਟੀਆਂ ਕੱਟੀਆਂ ਲੈਣੀਆਂ ਹੁੰਦੀਆਂ ਹਨਾ, ਉਹ ਫੋਨ ਲਾ ਲੈਂਦੇ ਆ, ਉਹ ਭਰਾ ਖੇਚਲਾ ਨਾ ਕਰਨ,
ਠੀਕ ਹੈ। ਵੀ ਕਹਿਣ ਦਾ ਭਾਵ ਵੀ ਇਹਨਾਂ ਕੱਟਾਂ ਦੇ ਵਿੱਚ ਕੋਈ 15, 20, 25 ਵਾਲੀ, 18 ਵਾਲੀ ਕੋਈ ਕੱਟੀ ਨਹੀਂ।
ਹੈ ਨਹੀਂ ਗੀ, ਬਸ ਇਹ ਚੀਜ਼ ਆ ਹਨਾ
ਹਾਂ, ਸਾਰਿਆਂ ਘੱਟੋ ਘੱਟ ਜਾਣੀ 33 ਤੋਂ ਰੇਟ ਸਟਾਰਟ ਹੋ ਕੇ ਵੱਧ ਤੋਂ ਵੱਧ ਜਾਂਦਾ ਜਾਂਦਾ ਮਤਲਬ 55,000 ਤੱਕ ਰੇਟ ਜਾਊਗਾ।
ਜੀ। ਹਾਂ, ਰੇਟ ਸਾਰੇ ਹੀ ਆਪਣੇ ਕੋਲੇ 35, 40, 42, 45, 50, 55 ਵਾਲੇ ਰੇਟ ਸਾਰੇ ਹੀ ਆ, ਕਿਸੇ ਭਰਾ ਨੂੰ ਆਪਾਂ ਨਾਰਾਜ਼ ਨਹੀਂ ਕਰਦੇ।
ਹਾਂ
ਦੂਜੀ ਬੇਨਤੀ ਇਹ ਹੈ ਵੀ ਭਰਾ ਕਈ ਐ ਸੋਚ ਲੈਂਦੇ ਆ ਵੀ ਯਾਰ ਰੇਟ ਫਿਕਸ ਹੋਣਗੇ ਨਾ, ਆਪਾਂ ਮੰਗ ਲੈਂਦੇ ਆ ਰੇਟ, ਗਾਹਕ ਤੇ ਰੱਬ ਤੋਂ ਕੋਈ ਘੱਟ ਨਹੀਂ ਮੰਗਦਾ ਹਨਾ।
ਹਾਂ, ਫਿਕਸ ਕੇ। ਹਾਂ, ਬਿਲਕੁਲ ਬਿਲਕੁਲ।
ਲਾਉਣਾ ਅਗਲੇ ਦੀ ਇੱਛਾ, ਭਾਵੇਂ ਆਪਾਂ ਨੂੰ ਕੋਈ 20,000 ਲਾਵੇ ਆਪਾਂ ਨੂੰ ਗੁੱਸਾ ਕੋਈ ਨਹੀਂ ਹੁੰਦਾ, ਪਰ ਰੇਟ ਲਾਇਆ ਜ਼ਰੂਰ ਕਰੋ।
ਹਾਂ, ਚਾਹੇ 5 ਲਾ, 5 ਲਾਵੇ ਕੋਈ ਯਾਰ। ਹਾਂ,
ਕਈ ਵਾਰੀ ਸਾਨੂੰ ਵੀ ਪਤਾ ਲੱਗੇ ਵੀ ਯਾਰ ਅਸੀਂ ਮਾਲ ਤੇਜ਼ ਤਾਂ ਨਹੀਂ ਚੱਕੀ ਆਉਂਦੇ ਹਨਾ।
ਵੀ ਉਹਦਾ ਆਪਾਂ ਤੇਲ ਲਈਏ ਜਾਂ ਵੱਧ ਮੰਗ ਬੈਠੇ ਹੋਈਏ ਆਪਾਂ।
ਇਹ ਬੇਨਤੀ ਆ ਆਪਣੀ ਸਾਰੇ ਆਪਣੇ ਭਰਾਵਾਂ ਨੂੰ, ਜਿੰਨੇ ਵੀ ਆਪਣੇ ਚੈਨਲ ਨੂੰ ਪਿਆਰ ਕਰਦੇ ਆ, ਆਪਣੀਆਂ ਵੀਡੀਓ ਦੇਖਦੇ ਆ, ਬਹੁਤ ਸਤਿਕਾਰ ਮਿਲਦਾ ਆਪਾਂ ਨੂੰ ਭਰਾਵਾਂ ਤੋਂ ਹਨਾ।
ਹੂੰ, ਠੀਕ ਹੈ,
ਵੀ ਇਹ ਬੇਨਤੀ ਆ, ਕੋਈ ਗੱਲ ਨਹੀਂ ਵੀਰੇ, ਮੁੱਲ ਲਾਇਆ ਕਰੋ, ਮੁੱਲ ਲਾਉਣ ਤੋਂ ਨਾ ਡਰਿਆ ਕਰੋ।
ਬਿਲਕੁਲ।
ਮੈਂ ਨਹੀਂ ਕਹਿੰਦਾ ਵੀ ਮੈਂ ਹੀ ਇਕੱਲਾ ਇੱਥੇ ਕੱਟੀਆਂ ਲੈ ਕੇ ਆਉਣ ਵਾਲਾ।
ਹਾਂ, ਵੀ ਆ ਮੰਨ ਲਾ ਜੇ ਆਪਾਂ ਹੁਣ 30 ਮੰਗ ਲਿਆ, ਅਗਲੇ ਨੇ 15 ਲਾਤਾ, ਇਹਦਾ ਹੈ ਨਹੀਂ 15 ਫੜ ਕੇ ਆਪਾਂ ਘਰੇ ਭੇਜ ਵੀ ਡਰ ਜੂਗਾ ਵੀ ਸਾਨੂੰ ਕੀ ਹੋ ਜੂਗਾ।
ਹਾਂਜੀ ਹਾਂ, ਗੁੱਸਾ ਕੋਈ ਨਹੀਂ ਕਿਸੇ ਦਾ ਭਰਾ।
ਮੁੱਲ ਲਾਓ ਤੁਸੀਂ ਇੱਕ ਵਾਰੀ।
ਹਾਂ, ਤੁਸੀਂ ਗਾਹਕ ਹੋ, ਤੁਹਾਡੇ ਸਿਰ ਤੇ ਅਸੀਂ ਉੱਡੇ ਫਿਰਦੇ ਆ, ਭਰਾਵਾਂ ਦੇ ਸਿਰ ਤੇ।
ਹਾਂ ਹਾਂ, ਉਹਨਾਂ ਨਾਲ ਹੀ ਆਪਾਂ।
ਤੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਵੀਰ ਜੀ, ਸਤਿ ਸ੍ਰੀ ਅਕਾਲ।
ਠੀਕ ਹੈ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।